ਪ੍ਰਬੰਧਕ ਕਮੇਟੀ ਤੇ ਨਗਰ ਵੱਲੋਂ ਖਾਲਸਾ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਨਾਲ ਹੀ ਸ਼ਰਨਜੀਤ ਸਿੰਘ ਢਿੱਲੋਂ ਜੀ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਸਰ, ਹਾਂਜੀ, ਹਰਪਾਲ ਸਿੰਘ ਜੀ ਜੱਲਾ ਸਾਹਿਬ, ਮੈਂਬਰ ਐਸਜੀਪੀਸੀ, ਉਹਨਾਂ ਦਾ ਵੀ ਸਨਮਾਨ। ਬੋਲੇ ਸੋ ਨਿਹਾਲ। ਹੁਣ ਖਾਲਸਾ ਜੀ, ਸਾਹਿਬ ਬਿਕਰਮਜੀਤ ਸਿੰਘ ਖਾਲਸਾ ਜੀ, ਹਾਂ, ਉਹ ਪ੍ਰਧਾਨ ਜੀ ਕਹਿੰਦੇ ਨੇ, ਭੋਲਾ ਜੀ ਕਹਿੰਦੇ ਵੀ ਥੋੜ੍ਹੇ ਗਰਮ ਕਰ ਲਈਏ, ਭਾਵੇਂ ਕਾਹਲੀ ਹੈ, ਕਿਉਂਕਿ ਕਈ ਵਾਰੀ ਰੋਜ਼ ਨਹੀਂ ਸੱਥਾਂ ਜੁੜਦੀਆਂ। ਜਿਸ ਮਕਸਦ ਵਾਸਤੇ ਬੈਠੇ ਆ, ਤੁਹਾਨੂੰ ਦੇਖ ਕੇ ਮੱਲੋ ਮੱਲੀ ਜੀ ਆਉਂਦਾ, ਜੀ ਕਰਿਆ ਆਉਂਦਾ ਨਾਅਰੇ ਮਾਰਨ ਜਾਂ ਬੋਲਣ ਦਾ। ਲਓ ਪ੍ਰਧਾਨ ਜੀ ਨਾਅਰੇ, ਉਸ ਤੋਂ ਬਾਅਦ ਖਾਲਸਾ ਜੀ ਤੁਹਾਡੇ ਵਿਚਾਰ ਸਾਂਝੇ ਕਰਨ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸ਼ਰਨਜੀਤ ਸਿੰਘ ਢਿੱਲੋਂ, ਸਰਦਾਰ ਬਿਕਰਮਜੀਤ ਸਿੰਘ ਖਾਲਸਾ, ਜਥੇਦਾਰ ਸੰਤ ਸਿੰਘ ਜੀ ਮਹਿਤਪੁਰੀ, ਯੂਥ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਦਾਰ ਸੰਤਾ ਸਿੰਘ ਜੀ ਉਮਾਦਪੁਰੀ, ਹਰਪਾਲ ਸਿੰਘ ਜੱਲਾ ਜੀ, ਮੈਂਬਰ ਐਸਜੀਪੀਸੀ, ਪ੍ਰਧਾਨ ਭੋਲਾ ਜੀ, ਸਾਬਕਾ ਕੌਂਸਲਰ ਸਾਹਿਬਾਨ, ਭਾਟੀਆ ਪਰਿਵਾਰ, ਸਾਹਮਣੇ ਬੈਠੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਮੈਂ ਅੱਜ ਤੁਹਾਡੇ ਦਰਸ਼ਨ ਕਰਨ ਵਾਸਤੇ ਇੱਥੇ ਪਹੁੰਚਿਆ। 1 ਤਰੀਕ ਨੂੰ ਵੋਟਾਂ ਪੈਣੀਆਂ ਨੇ। ਹੋਣਾ ਕਿ ਫਤਿਹਗੜ੍ਹ ਸਾਹਿਬ ਹਲਕੇ ਤੋਂ ਕਿਹੜੀ ਪਾਰਟੀ ਦਾ ਉਮੀਦਵਾਰ ਲੋਕ ਸਭਾ 'ਚ ਪਹੁੰਚੇਗਾ। ਸ਼੍ਰੋਮਣੀ ਅਕਾਲੀ ਦਲ 1969 ਦੇ ਵਿੱਚ ਪਹਿਲੀ ਵਾਰੀ ਤਾਕਤ ਦੇ ਵਿੱਚ ਆਇਆ ਹੈ। ਉਸ ਵਕਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਹਿਲੀ ਵਾਰੀ ਮੁੱਖ ਮੰਤਰੀ ਬਣੇ ਸਨ ਔਰ ਮੇਰੇ ਪਿਤਾ ਸਵਰਗੀ ਬਸੰਤ ਸਿੰਘ ਖਾਲਸਾ ਉਹਨਾਂ ਦੇ ਨਾਲ ਉਦੋਂ ਐਮਐਲਏ ਬਣੇ ਸੀ। ਨੀਲੇ ਕਾਰਡਾਂ ਦੀਆਂ ਸਕੀਮਾਂ, ਜਿਹਨੂੰ ਆਟਾ ਦਾਲ ਦੀ ਸਕੀਮ ਕਹਿੰਦੇ ਸੀ, ਬਿਜਲੀ ਦੇ 200 ਯੂਨਿਟ, ਇਸ ਤਰ੍ਹਾਂ ਦੀਆਂ ਕਈ ਲੋਕ ਭਲਾਈ ਦੀਆਂ ਸਕੀਮਾਂ ਉਦੋਂ ਪਹਿਲੀ ਵਾਰੀ ਚੱਲੀਆਂ ਸਨ। ਸਾਨੂੰ ਇਹ ਹਦਾਇਤ ਹੁੰਦੀ ਸੀ ਕਿ ਜਦੋਂ ਜਦੋਂ ਵੀ ਔਰ ਜਾ ਕੇ ਦੇਖਣਾ ਕਿ ਸਕੀਮ ਪਿੰਡ ਪੱਧਰ ਤੱਕ ਲੋਕਾਂ ਤੱਕ ਪਹੁੰਚਦੀ ਹੈ ਕਿ ਨਹੀਂ। 1997 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਹਰ ਵਰਗ ਦੀ ਭਲਾਈ ਲਈ ਕੋਈ ਨਾ ਕੋਈ ਸਕੀਮ ਚਲਾਈ। ਮੁੜ ਕੇ 2007 ਦੇ ਵਿੱਚ ਸੰਗਤ ਨੇ ਦੁਬਾਰਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ ਔਰ ਮੈਂ ਖੰਨੇ ਤੋਂ ਵਿਧਾਇਕ ਬਣ ਕੇ ਉਹਨਾਂ ਦੇ ਨਾਲ ਕੰਮ ਕੀਤਾ। ਉਦੋਂ ਵੀ ਬਹੁਤ ਸਾਰੀਆਂ ਨਵੀਆਂ ਸਕੀਮਾਂ ਹਰ ਵਰਗ ਵਾਸਤੇ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਦਿੱਤੀਆਂ। ਅੱਜ ਤੱਕ ਕੋਈ ਐਸੀ ਸਰਕਾਰ ਨਹੀਂ ਆਈ ਅਕਾਲੀ ਦਲ ਤੋਂ ਬਿਨਾਂ ਜਿਹਨੇ ਏਡੇ ਵੱਡੇ ਫੈਸਲੇ ਲਏ ਹੋਣ।
ਸਿੰਘ ਮਹਿਤਪੁਰੀ, ਸਰਦਾਰ ਬਿਕਰਮਜੀਤ ਸਿੰਘ ਖਾਲਸਾ ਤੇ ਸਮੂਹ ਜੋ ਸੰਗਤ ਆਈ ਆ, ਉਹਨਾਂ ਦਾ ਸਾਡੇ ਵੱਲੋਂ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਾਡੇ ਇੱਕ ਸੁਨੇਹੇ ਤੇ ਇੰਨਾ ਹੌਸਲਾ ਵਧਾਇਆ ਅਕਾਲੀ ਦਲ ਦਾ। ਸੋ ਇਹਦੇ ਨਾਲ ਅੱਗੇ ਵੀ ਵੋਟਾਂ 1 ਤਰੀਕ ਨੂੰ ਆਪਾਂ ਤੱਕੜੀ ਦਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰਨਾ। ਇਹਨਾਂ ਦੀ ਕਾਮਯਾਬੀ ਹੀ ਆਪਣੀ ਕਾਮਯਾਬੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਹੁੰਗਾਰਾ ਪਬਲਿਕ ਦਾ, ਵੱਡਾ ਇਕੱਠ ਆ। ਲੋਕਾਂ ਦੇ ਵਿੱਚ ਇਸ ਇਲੈਕਸ਼ਨ ਨੂੰ ਲੈ ਕੇ ਬੜਾ ਭਾਰੀ ਉਤਸ਼ਾਹ, ਕਿਉਂਕਿ ਸਾਰਿਆਂ ਨੂੰ ਮੌਕਾ ਦੇ ਕੇ ਦੇਖ ਲਿਆ, ਸਾਰੀਆਂ ਪਾਰਟੀਆਂ ਨੂੰ ਦੇਖਿਆ ਜਾ ਚੁੱਕਿਆ। ਖੇਤਰੀ ਪਾਰਟੀ ਹੋਣ ਦੇ ਨਾਤੇ ਸ੍ਰੋਮਣੀ ਅਕਾਲੀ ਦਲ ਹੀ ਇਸ ਲੋਕ ਸਭਾ ਚੋਣਾਂ ਵਿੱਚ ਜਿੱਤ ਦਰਜ ਕਰੇਗਾ।
ਸਮੂਹ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਆਨੰਦਪੁਰ ਦਾ ਭਾਰੀ ਇਕੱਠ ਆ, ਇਹ ਸ੍ਰੋਮਣੀ ਅਕਾਲੀ ਦਲ ਦੀ ਜਿੱਤ ਤੇ ਮੋਹਰ ਲਾਉਂਦਾ ਔਰ ਲੋਕਾਂ ਦੀ ਜੋ ਵੀ ਇੱਛਾ ਹੈਗੀ ਆ ਅਕਾਲੀ ਦਲ ਨੂੰ ਜਿਤਾਉਣ ਦੀ ਸ਼ਰਧਾ ਇਕੱਠ ਤੋਂ ਦਿਖਦੀ ਸੀ, ਕਿਉਂਕਿ ਹਰ ਵਰਗ ਦਾ, ਹਰ ਸਮਾਜ ਦਾ ਲੋਕ ਇੱਥੇ ਦਰਵਾਜ਼ੇ ਸਾਡੇ ਇਕੱਠੇ ਹੋਏ ਆ। ਤੋਂ ਅਸੀਂ ਸ੍ਰੋਮਣੀ ਅਕਾਲੀ ਦਲ ਨੂੰ ਪਹਿਲ ਦੇ ਆਧਾਰ ਤੇ ਜਿਤਾਉਣ ਦੀ ਕਿਰਪਾ ਕਰਨ। ਵਾਹਿਗੁਰੂ ਖਾਲਸਾ ਜੀ।
ਇੱਕ ਸਮਾਂ ਹੁੰਦਾ ਸੀ ਅਕਾਲੀ ਦਲ ਪਹਿਲੇ ਨੰਬਰ ਤੇ ਆਉਂਦਾ ਸੀਗਾ ਸਾਹਨੇਵਾਲ ਸੀਟ ਨੂੰ ਲੈ ਕੇ, ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਰਿਜ਼ਲਟ?
ਇਸ ਵਾਰ ਵੀ ਅਕਾਲੀ ਦਲ ਦਾ ਸਮਾਂ ਹੁਣ ਵੀ ਬਹੁਤ ਵਧੀਆ। ਉਹ ਗੁੰਮਰਾਹ ਕਰਕੇ ਜਿਹੜੇ ਮਾਈਆਂ ਦੇ ਵੋਟਾਂ ਲੈ ਗਏ, ਉਹ ਧੋਖਾ ਕਰਕੇ ਵੋਟਾਂ ਲੈ ਗਏ। ਲੋਕ ਇਸ ਤੱਕ ਸਮਝ ਚੁੱਕੇ ਨੇ, ਹੁਣ ਉਹ ਧੋਖਾ ਨਹੀਂ ਖਾਣਗੇ। ਸ੍ਰੋਮਣੀ ਅਕਾਲੀ ਦਲ ਨੂੰ ਵੋਟਾਂ।